ਹਰੀਚੰਦ ਰਾਜੇ ਨੂੰ ਵੀ ਇਸ ਗੱਲ ਦਾ ਬੜਾ ਮਾਣ ਸੀਗਾ ਕਿ ਮੇਰੇ ਨਾਲੋਂ ਵੱਡਾ ਕੋਈ ਸੂਰਮਾ ਨਹੀਂ ਹੈਗਾ। ਜਦੋਂ ਕਿਤੇ ਮੈਦਾਨੇ ਜੰਗ ਦੇ ਵਿੱਚ ਹਰੀਚੰਦ ਰਾਜਾ ਜਾਂਦਾ ਸੀ ਨਾ, ਤੇ ਵੱਡੇ ਵੱਡੇ ਸੂਰਮਿਆਂ ਦੇ ਹੌਸਲੇ ਡਿੱਗਦੇ ਦੇਖੇ ਸੀ ਉੱਥੇ ਲੋਕਾਂ ਨੇ। ਤੇ ਅੱਜ ਉਹਦਾ ਮੁਕਾਬਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਹੋਣ ਜਾ ਰਿਹਾ ਹੈ। ਇੱਥੇ ਮਹਾਰਾਜ ਕਹਿੰਦੇ ਜਦੋਂ ਅਸੀਂ ਦੇਖਿਆ ਨਾ, ਤੇ ਜਦੋਂ ਪੂਰੇ ਜ਼ੋਰ ਨਾਲ ਤੀਰ ਤਾਣ ਤਾਣ ਕੇ ਛੱਡ ਰਿਹਾ ਤੇ ਗੁੱਸੇ ਵਿੱਚ ਆਇਆ ਹੋਇਆ ਤੇ ਸਾਡੇ ਸੂਰਮਿਆਂ ਨੂੰ ਢੇਰ ਕਰੀ ਆਉਂਦਾ ਹੈ, ਉਸ ਟਾਈਮ ਮਹਾਰਾਜ ਕਹਿੰਦੇ ਅਸੀਂ ਆਪਣਾ ਘੋੜਾ ਤੋਰਿਆ ਤੇ ਮੈਦਾਨੇ ਜੰਗ ਦੇ ਵਿੱਚ ਹਰੀਚੰਦ ਦੇ ਸਾਹਮਣੇ ਜਾ ਖੜੇ। ਹੁਣ ਇੱਥੇ ਜੰਗ ਬਿਲਕੁਲ ਹਰੀਚੰਦ ਰਾਜਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਚਕਾਰ ਆ ਗਈ ਆ, ਤੇ ਦੋਨੇ ਪਾਸੇ, ਇੱਕ ਪਾਸੇ ਸਿੱਖ ਖੜੇ ਆ, ਇੱਕ ਪਾਸੇ ਉਧਰਲੇ 22 ਧਾਰ ਦੇ ਰਾਜੇ ਜਿਹੜੇ ਆ ਉਹ ਲਾਈਨਾਂ ਲਾ ਕੇ ਇਸ ਨਜ਼ਾਰੇ ਨੂੰ ਦੇਖ ਰਹੇ ਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਜੰਗ ਦਾ ਜਿਹੜਾ ਨਜ਼ਾਰਾ ਆ ਉਹਨੂੰ ਆਪਣੀ ਕਲਮ ਦੇ ਵਿੱਚ ਦਸਮ ਗ੍ਰੰਥ 'ਚ ਲੈ ਕੇ ਜਾਂਦੇ ਆ, ਕਿਉਂਕਿ ਹਰੀਚੰਦ ਰਾਜੇ ਦੇ ਤੀਰ ਦੇ ਚਰਚੇ ਜਿਹੜੇ ਆ ਨਾ ਇਹ ਹਰ ਥਾਂ ਹੁੰਦੇ ਸੀਗੇ। ਉਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੀ ਜਦੋਂ ਤੀਰਾਂ ਦੀ ਗੱਲ ਚੱਲਦੀ ਸੀਗੀ ਤੇ ਚਰਚੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰਾਂ ਦੇ ਵੀ ਬਹੁਤ ਚੱਲਦੇ ਸੀ। ਇਸ ਟਾਈਮ 22 ਧਾਰ ਵਾਲਿਆਂ ਦਾ ਰਾਜਾ ਹਰੀਚੰਦ, ਇੱਧਰ ਸਿੱਖਾਂ ਦੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ। ਹਰੀਚੰਦ ਨੂੰ ਮਹਾਰਾਜ ਤੀਰ ਚਲਾਉਣ ਦਾ ਮੌਕਾ ਦਿੰਦੇ ਆ ਤੇ ਮਹਾਰਾਜ ਦੱਸਦੇ, ਕਹਿੰਦੇ ਹਰੀਚੰਦ ਕੋਪੇ ਕਮਾਣਨ ਸੰਭਾਲ। ਕਹਿੰਦੇ ਜਦੋਂ ਹਰੀਚੰਦ ਰਾਜੇ ਨੇ ਕ੍ਰੋਧ ਵਿੱਚ ਆਣ ਕੇ ਕਮਾਨ ਨੂੰ ਸੰਭਾਲਿਆ ਨਾ, ਪ੍ਰਥਮ ਬਾਜੀਆਂ ਤਾਣ ਬਾਣੰ ਪ੍ਰਹਾਰ। ਮਹਾਰਾਜ ਕਹਿੰਦੇ ਉਹਨੇ ਪਹਿਲਾ ਤੀਰ ਸਾਡੇ, ਪ੍ਰਥਮ ਬਾਜੀਆਂ, ਪਹਿਲਾ ਤੀਰ ਸਾਡੇ ਘੋੜੇ ਦੇ ਮਾਰਿਆ। ਪ੍ਰਥਮ ਬਾਜੀਆਂ, ਬਾਜੀ ਹੁੰਦਾ ਘੋੜਾ, ਪ੍ਰਥਮ ਬਾਜੀਆਂ ਤਾਣ ਬਾਣੰ, ਤਾਣ ਕੇ ਤੱਕ ਕੇ, ਤਾਣ ਬਾਣੰ ਪ੍ਰਹਾਰ, ਉਹ ਬਾਣ ਜਿਹੜਾ ਪ੍ਰਹਾਰ ਕੀਤਾ ਸਾਡੇ ਕਹਿੰਦੇ ਵੀ ਉਹਨੇ ਘੋੜੇ ਤੇ। ਮਹਾਰਾਜ ਕਹਿੰਦੇ ਅਸੀਂ ਨਾ ਘੋੜੇ ਦਾ ਪੈਂਤੜਾ ਬਦਲਿਆ ਤੇ ਤੀਰ ਜਿਹੜਾ ਹਵਾ ਦੇ ਵਿੱਚੋਂ ਦੀ ਛੂਕ ਕੇ ਲੰਘ ਗਿਆ। ਮਹਾਰਾਜ ਕਹਿੰਦੇ ਸਾਡਾ ਹਜੇ ਵੀ ਮਨ ਜਿਹੜਾ ਸੰਤ ਰੂਪੀ ਮਨ ਜਿਹੜਾ ਉਹ ਸਿਪਾਹੀ ਵਾਲੇ ਰੂਪ ਵਿੱਚ ਨਹੀਂ ਆਇਆ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਵਾਰੀ ਫਿਰ ਮੌਕਾ ਦਿੰਦੇ ਆ ਹਰੀਚੰਦ ਨੂੰ। ਕਹਿੰਦੇ ਇੱਕ ਮੌਕਾ ਦਿੱਤਾ ਤੈਨੂੰ ਹਰੀਚੰਦ, ਹੋਰ ਤੀਰ ਮਾਰ। ਸਾਰੇ ਹੱਸਦੇ ਆ, ਭੀਮ ਚੰਦ ਹੁਣੀ ਦੇਖ ਰਹੇ ਆ, ਉਹ ਹੱਸ ਰਹੇ ਆ। ਹਰੀਚੰਦ ਮਨ ਮਨ ਦੇ ਵਿੱਚ ਹੱਸ ਰਿਹਾ ਤੇ ਸੋਚਦਾ ਹੈ, ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਾਇਦ ਕਹਿੰਦਾ ਵੀ ਇਹਨਾਂ ਨੂੰ ਰਾਜਨੀਤੀ ਨਹੀਂ ਆਉਂਦੀ, ਮੌਕਾ ਤੇ ਕਿਸੇ ਨੂੰ ਦੇਈਦਾ ਹੀ ਨਹੀਂ। ਫਿਰ ਜਦੋਂ ਦੂਜਾ ਮੌਕਾ ਲੈ ਕੇ ਨੇ ਦੁਤੀਏ ਤੱਕ ਤੀਰ ਮੋਕੋ ਚਲਾਏ, ਮਹਾਰਾਜ ਕਹਿੰਦੇ ਦੂਜਾ ਤੀਰ ਮੈਨੂੰ ਤੱਕ ਕੇ ਮਾਰਿਆ ਉਹਨੇ, ਸਾਨੂੰ ਤੱਕ ਕੇ ਮਾਰਿਆ। ਦੁਤੀਏ ਤਾਕ ਤੀਰ ਮੋਕੋ ਚਲਾਏ, ਮੈਨੂੰ ਮੇਰੇ ਵੱਲ ਨੂੰ ਤੱਕ ਕੇ ਚਲਾਇਆ। ਰਖਿਓ ਦਈਵ ਕੰਨ ਛੁਆ ਕੇ ਸਦਾਏ। ਮਹਾਰਾਜ ਕਹਿੰਦੇ ਉਹ ਮਹਾਰਾਜ ਨੇ ਐਸੀ ਕਿਰਪਾ ਕੀਤੀ ਕਿ ਸਾਡੇ ਕੰਨ ਨੂੰ ਖਹਿ ਕੇ ਲੰਘ ਗਿਆ। ਮਹਾਰਾਜ ਨੇ ਇੰਨੀ ਕਿਰਪਾ ਕੀਤੀ। ਰਖਿਓ ਦਈਵ, ਦੈਵ ਦੇਵ ਅਕਾਲ ਪੁਰਖ, ਰਖਿਓ ਦਈਵ ਕੰਨ ਛੁਆ ਕੇ ਸਦਾਏ, ਕੰਨ ਨੂੰ ਖਹਿ ਕੇ ਲੰਘ ਗਿਆ ਮਹਾਰਾਜ ਕਹਿੰਦੇ ਸਾਡੇ।
ਕਹਿੰਦੇ ਅਜੇ ਵੀ ਸਾਡਾ ਜਿਹੜਾ ਸੰਤ ਰੂਪੀ ਆ, ਜਿਹੜਾ ਅੰਦਰੋਂ ਬ੍ਰਹਮ ਰੂਪੀ ਸੁਭਾਅ ਆ, ਉਹ ਤੋਂ ਅਜੇ ਸਿਪਾਹੀ ਦਾ ਰੂਪ ਨਹੀਂ ਆਇਆ। ਤੇ ਮਹਾਰਾਜ ਫਿਰ ਕਹਿੰਦੇ ਆ, ਕਹਿੰਦੇ ਹਰੀ ਚੰਦ ਅਜੇ ਵੀ ਗੱਲ ਨਹੀਂ ਬਣੀ। ਕਹਿੰਦੇ ਜਾ ਤੂੰ ਏਡਾ ਤਕੜਾ ਯੋਧਾ ਮੰਨਿਆ ਜਾਂਦਾ ਆ, ਐਡੇ ਐਡੇ ਤਕੜੇ ਰਾਜੇ ਤੈਨੂੰ ਦੇਖਣ ਡਏ ਆ, ਕੋਈ ਤਾਂ ਕਲਾ ਦਿਖਾ, ਜਾਂ ਤੈਨੂੰ ਇੱਕ ਮੌਕਾ ਹੋਰ ਦਿੱਤਾ, ਤੇਰੇ ਮਨ ਦੀ ਖੁਆਇਸ਼ ਤੇਰੇ ਮਨ ਦੇ ਵਿੱਚ ਨਾ ਰਹਿ ਜਾਵੇ, ਇਸ ਕਰਕੇ ਇੱਕ ਮੌਕਾ ਹੋਰ ਦਿੱਤਾ, ਇੱਕ ਇੱਕ ਤੀਰ ਹੋਰ ਚਲਾ। ਫਿਰ ਮਹਾਰਾਜ ਕਹਿੰਦੇ ਤ੍ਰਿਤੀਏ ਬਾਣ ਮਾਰਿਓ ਸੋ ਪੇਟੀ ਮਝਾਰ। ਕਹਿੰਦੇ ਤੀਜਾ ਬਾਣ ਉਹਨੇ ਸਾਡੀ ਪੇਟੀ ਨੂੰ ਮਾਰਿਆ। ਪੇਟੀ ਹੁੰਦੀ ਕਮਰ ਕੱਸਾ ਜਿੱਥੇ ਲੱਗਾ ਹੁੰਦਾ। ਤ੍ਰਿਤੀਏ ਬਾਣ ਮਾਰਿਓ ਸੋ ਪੇਟੀ ਮਝਾਰ। ਬਿਧੀਆਂ ਚਿਲਕਤੰ ਬਾਣ ਪਾਰੰ ਪਧਾਰ। ਮਹਾਰਾਜ ਕਹਿੰਦੇ ਜਿਹੜੀ ਸਾਡੀ ਬਿਧੀਆਂ ਚਿਲਕਤੰ, ਜਿਹੜਾ ਬੰਨਿਆ ਸੀਗਾ ਲੱਕ ਦੇ ਦੁਆਲੇ, ਬਿਧੀਆਂ ਚਿਲਕਤੰ, ਚਿਲਕਤੰਗ ਹੁੰਦਾ ਵੀ ਰੇਸ਼ਮੀ ਕੱਪੜਾ। ਬਿਧੀਆਂ ਚਿਲਕਤੰ ਬਾਣ ਪਾਰੰ ਪਧਾਰਨ, ਬਾਣ ਜਿਹੜਾ ਸੀਗਾ ਉਹ ਪਾਰ ਪਧਾਰ ਗਿਆ। ਉਸ ਜਿਹੜੀ ਬੱਧੀ ਸੀਗੀ ਨਾ ਪੇਟੀ, ਉਹਦੇ ਤੋਂ ਪਾਰ ਪਧਾਰ ਕੇ ਮਹਾਰਾਜ ਕਹਿੰਦੇ ਚੁਬੀ ਚਿੰਚ ਚਰਮ, ਕਹਿੰਦੇ ਵੀ ਉਹਦੀ ਜਿਹੜੀ ਚੁੰਝ ਸੀਗੀ ਨਾ, ਚੁਬੀ, ਚੁਬੀ ਚੁੰਝ, ਉਹ ਚੁਬੀ ਜਾ ਕੇ ਚੁੰਝ ਜਿਹੜੀ ਸੀਗੀ ਤੀਰ ਦੀ, ਚੁਬੀ ਚਿੰਚ ਚਰਮ, ਉਹ ਚੰਮ ਦੇ ਵਿੱਚ ਜਦੋਂ ਮਹਾਰਾਜ ਕਹਿੰਦੇ ਸਾਡੇ ਚੁਬੀ ਨਾ ਜਾ ਕੇ, ਚੁਬੀ ਚਿੰਚ ਚਰਮ ਕੱਛੂ ਘਾਏ ਨਾ ਆਏ। ਮਹਾਰਾਜ ਕਹਿੰਦੇ ਬਹੁਤਾ ਵੱਡਾ ਘਾਹ ਨਹੀਂ ਆਇਆ। ਵੈਸੇ ਭਾਈ ਸੰਤੋਖ ਸਿੰਘ ਹੁਣਾਂ ਨੇ ਇਹ ਗੱਲ ਲਿਖੀ ਹੈ ਵੀ ਕਾਫੀ ਡੂੰਘਾ ਵੱਜਾ ਤੀਰ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਦਲੇਰੀ ਵਾਲਾ ਪੱਖ ਆ ਵੀ ਉਹ ਵੱਡੀਆਂ ਵੱਡੀਆਂ ਸੱਟਾਂ ਨੂੰ ਵੀ ਕੱਖ ਨਹੀਂ ਸਮਝਦੇ। ਮਹਾਰਾਜ ਕਹਿੰਦੇ ਜਦੋਂ ਅਸੀਂ ਤੀਰ ਪੱਟਿਆ ਨਾ ਤੇ ਇੱਕ ਜਿਹੜੀ ਖੂਨ ਦੀ ਤਤੀਰੀ ਨਿਕਲੀ ਬਾਹਰ, ਤੇ ਉਸ ਟਾਈਮ ਮਹਾਰਾਜ ਲਿਖਦੇ ਆ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਮਹਾਰਾਜ ਕਹਿੰਦੇ ਜਦੋਂ ਬਾਣ ਲੱਗਾ ਨਾ ਸਾਡੇ, ਤੇ ਕਹਿੰਦੇ ਫਿਰ ਰੋਸ ਜਾਗਿਆ। ਕਹਿੰਦੇ ਸੰਤ ਨੇ ਫਿਰ ਜਦੋਂ ਸਿਪਾਹੀ ਦਾ ਰੂਪ ਧਾਰਨ ਕੀਤਾ ਨਾ, ਫਿਰ ਮਹਾਰਾਜ ਨੇ ਤੀਰ ਫੜਿਆ ਤੇ ਕਮਾਨ ਤੇ ਚਾੜ੍ਹ ਲਿਆ। ਮਹਾਰਾਜ ਲਿਖਦੇ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰਨ ਲੈ ਕਮਾਨ, ਕਰਨ ਹੁੰਦਾ ਹੱਥ, ਕਰ ਹੁੰਦਾ ਹੱਥ, ਕਰਨ ਲੈ ਕਮਾਨ, ਹੱਥ ਦੇ ਵਿੱਚ ਕਹਿੰਦੇ ਅਸੀਂ ਕਮਾਨ ਲੈ ਲਿਆ। ਕਰਨ ਲੈ ਕਮਾਨ ਹਣੰ ਬਾਣ ਤਾਣੰ। ਮਹਾਰਾਜ ਕਹਿੰਦੇ ਜਦੋਂ ਅਸੀਂ ਐਂ ਕਰਕੇ ਤਾਣ ਲਿਆ ਨਾ, ਪੂਰਾ ਖਿੱਚ ਲਿਆ, ਸਭੈ ਵੀਰ ਧਾਏ ਸਰੋਗੰ ਚਲਾਏ। ਮਹਾਰਾਜ ਕਹਿੰਦੇ ਫਿਰ ਜਦੋਂ ਅਸੀਂ ਤੱਕ ਤੱਕ ਤੀਰ ਮਾਰੇ ਨਾ, ਉਹ ਕੀ ਹੋਇਆ ਵੀ ਜਦੋਂ ਰਾਜੇ ਨੇ ਹਰੀਚੰਦ ਨੇ ਦੇਖਿਆ ਨਾ ਵੀ ਹੁਣ ਤਿੰਨ ਬਾਣ ਤਾਂ ਮਾਰੇ ਆ, ਲੱਗਾ ਹੀ ਕੋਈ ਨਹੀਂ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੀਰ ਜਿਹੜਾ ਹੈ ਚੱਲਿਆ ਤੇ ਇਹਨੇ ਛੱਡਣਾ ਕੁਛ ਨਹੀਂ। ਤੇ ਉਹ ਬੜੇ ਬੜੇ ਸੂਰਮੇ ਜਿਹੜੇ ਸੀਗੇ ਉਹ ਹਰੀਚੰਦ ਰਾਜੇ ਨੂੰ ਬਚਾਉਣ ਵਾਸਤੇ ਦਬਾ ਦਬ ਅੱਗੇ ਹੋਏ, ਭੱਜੇ ਦਬਾ ਦਬ, ਉਹਨਾਂ ਹਮਲਾ ਕੀਤਾ ਵੀ ਪੈ ਨਿਕਲੋ ਸਾਰੇ। ਉੱਥੇ ਮਹਾਰਾਜ ਕਹਿੰਦੇ ਵੀ ਜਦੋਂ ਅਸੀਂ ਤੱਕਿਆ ਨਾ, ਫਿਰ ਅਸੀਂ ਤੀਰ ਚਾੜਿਆ ਫਿਰ ਜਦੋਂ ਕਮਾਨ ਦੇ ਉੱਪਰ, ਤੇ ਤੀਰ ਚਾੜ ਕੇ ਮਹਾਰਾਜ ਕਹਿੰਦੇ ਹਨੰ ਬਾਣ ਤਾਣ। ਮਹਾਰਾਜ ਕਹਿੰਦੇ ਜਦੋਂ ਅਸੀਂ ਐ ਪੂਰਾ ਖਿੱਚ ਕੇ ਤਾਣ ਲਿਆ ਨਾ, ਸਭੇ ਵੀਰ ਧਾਏ ਸਰੋਗੰ ਚਲਾਏ। ਕਹਿੰਦੇ ਉਹ ਵੱਡੇ ਵੱਡੇ ਸੂਰਮੇ ਜਿਹੜੇ ਸੀਗੇ ਉਹ ਅਸੀਂ ਲੰਮੇ ਪਾ ਤੇ ਮਹਾਰਾਜ ਕਹਿੰਦੇ ਫਿਰ ਤੀਰ ਚਲਾ ਚਲਾ ਕੇ ਸੁੱਟ ਤੇ ਸਾਰੇ।
ਫਿਰ ਮਹਾਰਾਜ ਲਿਖਦੇ ਆ, ਮਹਾਰਾਜ ਕਹਿੰਦੇ ਜਦੋਂ ਵੱਡੇ ਵੱਡੇ ਸੂਰਮੇ ਭੱਜਣ ਲੱਗ ਪਏ ਨਾ ਹਰੀ ਚੰਦ ਰਾਜੇ ਦੇ ਸਾਹਮਣੇ, ਮਹਾਰਾਜ ਲਿਖਦੇ ਫਿਰ, ਸਭੇ ਵੀਰ ਤਾਏ ਸਰੋਗੰ ਚਲਾਏ, ਤਬੇ ਤੱਕ ਬਾਣੰ ਹਨਿਓ ਇੱਕ ਜਵਾਨੰ। ਮਹਾਰਾਜ ਕਹਿੰਦੇ ਅਸੀਂ ਫਿਰ ਤੱਕ ਕੇ ਜਦੋਂ ਇੱਕ ਜਵਾਨ ਉਹ ਜਿਹੜਾ ਦੇਖਿਆ ਨਾ ਹਰੀ ਚੰਦ ਰਾਜਾ ਦਾ ਹੁੰਦਾ ਉਧਰਲੇ ਪਾਸੇ, ਮਹਾਰਾਜ ਕਹਿੰਦੇ ਉਧਰ ਨੂੰ ਫਿਰ ਅੱਗੇ ਹੋ ਕੇ ਅਸੀਂ ਤੱਕ ਕੇ ਜਦੋਂ ਤੀਰ ਖਿੱਚ ਕੇ ਛੱਡਿਆ ਨਾ, ਹਰੀ ਚੰਦ ਮਾਰੇ ਸੋ ਜੋਧਾ ਲਤਾਰੇ। ਮਹਾਰਾਜ ਕਹਿੰਦੇ ਫਿਰ ਅਸੀਂ ਹਰੀ ਚੰਦ ਦੇ ਤੀਰ, ਐਸਾ ਤੀਰ ਛੱਡਿਆ, ਮਹਾਰਾਜ ਕਹਿੰਦੇ ਉਹ ਜਿਹੜਾ ਵੱਡਾ ਯੋਧਾ ਸੀਗਾ ਉਸ ਟਾਈਮ ਆਇਆ ਹੋਇਆ, ਮਹਾਰਾਜ ਕਹਿੰਦੇ ਉਹਦੇ ਏਦਾਂ ਜਦੋਂ ਤੀਰ ਵੱਜਾ। ਭਾਈ ਸੰਤੋਖ ਸਿੰਘ ਹੁਣਾਂ ਨੇ ਲਿਖਿਆ ਬਹੁਤ ਸੋਹਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਭੰਗਾਣੀ ਦਾ ਜੰਗ। ਜਦੋਂ ਮਹਾਰਾਜ ਨੇ ਤੀਰ ਮਾਰਿਆ ਨਾ ਤੇ ਘੋੜੇ ਸਮੇਤ ਹਰੀ ਚੰਦ ਰਾਜਾ ਪਤਾ ਨਹੀਂ ਕਿੱਡੀ ਦੂਰ ਜਾ ਕੇ ਡਿੱਗਾ। ਵੱਡੇ ਵੱਡੇ ਰਾਜੇ ਜਿਹੜੇ ਸੀਗੇ ਉਹ ਵੱਡੇ ਵੱਡੇ ਰਾਜੇ ਘਬਰਾ ਗਏ, ਉਹਨਾਂ ਦੇ ਦਿਲ ਨਹੀਂ ਠਹਿਰ ਸਕੇ ਉੱਥੇ, ਮੈਦਾਨ ਛੱਡ ਕੇ ਵੱਡੇ ਵੱਡੇ ਸੂਰਮੇ ਤੇ ਰਾਜੇ ਭੰਗਾਣੀ ਦੀ ਜੰਗ ਦੇ ਵਿੱਚੋਂ ਭੱਜੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉੱਥੇ ਜਿੱਤ ਹੋਈ।